ਬਾਬਾ ਬੁੱਲ੍ਹੇ ਸ਼ਾਹ ਜੀ ਕਹਿੰਦੇ ਹਨ, ਤਸਬੀਹ ਫੜੇ ਮਕਾਰਾਂ ਵਾਲੀ, ਤੂੰ ਦਾੜ੍ਹੀ ਕੀਤੀ ਚਿੱਟੀ। ਪਰਾਇਆ ਮਾਲ ਐਵੇਂ ਖਾਧਾ, ਜਿਵੇਂ ਤਰਕਾਰੀ ਲੱਗਦੀ ਮਿੱਠੀ। ਨਾ ਤੂੰ ਮੰਦਰ ਮਸੀਤੀਂ ਵੜਿਆ, ਨਾ ਕਬਰ ਅੰਧੇਰੀ ਡਿੱਠੀ। ਖ਼ਬਰ ਤਾਂ ਤਦ ਹੋਣੀ ਬੁੱਲ੍ਹਿਆ, ਜਦ ਮੂੰਹ ਤੇ ਪੈਣੀ ਮਿੱਟੀ, ਜਦ ਮੂੰਹ ਤੇ ਪੈਣੀ ਮਿੱਟੀ। ਸਫ਼ਰ ਜ਼ਿੰਦਗੀ ਦਾ ਐਡਾ ਨਹੀਂ ਪੁਖਤਾ, ਤੂੰ ਵੀ ਹਰ ਜਾਣਾ ਤੇ ਮੈਂ ਵੀ ਹਰ ਜਾਣਾ। ਹਰ ਸ਼ੈ ਆਪਣੇ ਅਸਲ ਨੂੰ ਜਾ ਰਹੀ ਐ, ਤੂੰ ਵੀ ਘਰ ਜਾਣਾ ਤੇ ਮੈਂ ਵੀ ਘਰ ਜਾਣਾ। ਪਰ ਜੇ ਜ਼ਿੰਦਗੀ ਦਾ ਰਾਜ਼ ਸਮਝ ਲਈਏ, ਤੂੰ ਵੀ ਤਰ ਜਾਣਾ ਤੇ ਮੈਂ ਵੀ ਤਰ ਜਾਣਾ, ਤੂੰ ਵੀ ਤਰ ਜਾਣਾ ਤੇ ਮੈਂ ਵੀ ਤਰ ਜਾਣਾ। ਸਾਂਝੀ ਹੁੰਦੀ ਐ ਮੌਤ ਸਰਦਾਰ ਸਾਈਂ, ਓਏ ਤੂੰ ਵੀ ਮਰ ਜਾਣਾ ਤੇ ਮੈਂ ਵੀ ਮਰ ਜਾਣਾ। ਜਿਹੜੀ ਅੱਖ ਨੂੰ ਮਾਲਕਾ ਮਿਹਰ ਤੇਰੀ, ਉੱਪਰ ਲੱਖਾਂ ਖ਼ਜ਼ਾਨਿਆਂ ਉਹ ਥੁੱਕਦੀ ਨਹੀਂ। ਤੇਰਾ ਹੀ ਖਾਵਾਂ ਤੇ ਤੇਰੇ ਹੀ ਕਰਾਂ ਸ਼ਿਕਵੇ, ਰੋਜ਼ੀ ਫੇਰ ਨਕਾਰੇ ਦੀ ਰੁਕਦੀ ਨਹੀਂ। ਕਿਉਂ ਨਾ ਜੜ੍ਹ ਤੋਂ ਜਾਵੇ ਉਹ ਸ਼ਾਖ਼ ਕੱਟੀ, ਤੇਰਾ ਨਾਂ ਲੈਂਦਿਆਂ ਜਿਹੜੀ ਝੁਕਦੀ ਨਹੀਂ। ਬੇਮਿਸਲ ਤੇ ਲਾਮਹਿਦੂਦ ਮੌਲਾ, ਉਹ ਬੰਦਾ ਮੁੱਕ ਜਾਣਾ, ਸਿਫ਼ਤ ਮੁੱਕਦੀ ਨਹੀਂ। ਰੱਬਾ ਤੂੰ ਨਾ ਕਰੇ ਤੇ ਕਰੇ ਕਿਹੜਾ, ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ। ਲੋਕੀ ਵੇਖਦੇ ਐਬ ਤੇ ਗੁਨਾਹ ਮੇਰੇ, ਲੋਕੀ ਵੇਖਦੇ ਐਬ ਤੇ ਗੁਨਾਹ ਮੇਰੇ, ਮੈਂ ਤਾਂ ਵੇਖਦਾ ਰਹਿਮਤਾਂ ਤੇਰੀਆਂ ਨੂੰ। ਦਿਲ ਕਰੇ ਤੇ ਤਰਦੀਆਂ ਬੇੜੀਆਂ ਡੋਬ ਦਿੰਦਾ, ਉਹ ਬੰਨੇ ਲਾ ਦਿੰਦਾ ਏ ਡੁੱਬੀਆਂ ਬੇੜੀਆਂ ਨੂੰ। ਤੈਨੂੰ ਸੋਹਣੇ ਰੱਬ ਦਾ ਵਾਸਤਾ ਈ, ਅੱਜ ਕੱਜ ਲੈ ਗਲਤੀਆਂ ਮੇਰੀਆਂ ਨੂੰ। ਸੀਨ ਸਰਾਂ ਜੇ ਮੁੱਲਾ ਸਮਝਾਵਣਾ ਸੀ, ਪਹਿਲਾਂ ਇਸ਼ਕ ਦੀ ਬਾਂਗ ਸੁਣਾਈ ਕਾਹਨੂੰ। ਰਹਿਣਾ ਸੀ ਜੱਗ ਉੱਤੇ ਕੁਫ਼ਰ ਦਾ ਨਾਮ ਜਿੰਦਾ, ਮੌਲਾ ਅਲੀ ਸ਼ਮਸ਼ੀਰ ਚਲਾਈ ਕਾਹਨੂੰ। ਬੰਦਗੀ ਕੀਤਿਆਂ ਜੇ ਨਿਜਾਤ ਮਿਲਦੀ, ਗਰਦਨ ਇਮਾਮ ਹੁਸੈਨ ਕਟਾਈ ਕਾਹਨੂੰ। ਮਿਲੇ ਮੋਮਿਨਾਂ ਦੋਜ਼ਖ ਕਸੂਰਮੰਦਾਂ, ਕਲਮੇ ਨਬੀ ਦੀ ਪਾਈ ਦੁਹਾਈ ਕਾਹਨੂੰ। ਜਿਹਨੂੰ ਗੱਲਾਂ ਕਰਨੀਆਂ ਆ ਜਾਵਣ, ਉਹ ਕਿਸੇ ਨੂੰ ਬੋਲਣ ਨਾ ਦਿੰਦਾ ਏ। ਦਿਲ ਭਰੇ ਪਿਆਰ ਮੁਹੱਬਤਾਂ ਨਾਲ, ਫੜ ਮਿੱਟੀ ਵਿੱਚ ਰੋਲ ਦਿੰਦਾ ਏ। ਉਹ ਕਦਰ ਕੀ ਜਾਣੇ ਇੱਜ਼ਤਾਂ ਦੀ, ਯਾਰ ਕੱਖਾਂ ਵਿੱਚ ਤੋਲ ਦਿੰਦਾ ਏ। ਪੰਜ ਵੇਲੇ ਦੀ ਪਾਕੀ ਬਣ ਗਈ ਨਫ਼ਸ ਮੇਰੇ ਦੀਆਂ ਜੰਜੀਰਾਂ। ਇਸ਼ਕ ਹਕੀਕੀ ਦਾ ਝੋਲਾ ਪਾਇਆ ਤੇ ਲੱਥੀਆਂ ਫਰੇਬ ਦੀਆਂ ਲੀਰਾਂ। ਕੋਈ ਗੱਲ ਨਾ ਇੱਥੇ ਸੀਰਤ ਦੀ, ਸਭ ਇੱਜ਼ਤ ਦੇਵਣ ਮੂਰਖ ਨੂੰ। ਕਰਤਾਰ ਤਾਂ ਐਵੇਂ ਬਹਾਨਾ ਏ, ਇੱਥੇ ਪੂਜਣ ਸੋਹਣੀ ਸੂਰਤ ਨੂੰ। ਮਿਠਾਸ ਘੋਲ ਕੇ ਲਫ਼ਜ਼ਾਂ ਨਾਲ ਇੱਜ਼ਤ ਇੱਥੇ ਲਾਹੁੰਦੇ ਨੇ। ਗੈਰਾਂ ਦੀ ਗੱਲ ਕੀ ਕਰੀਏ, ਫਾਹ ਆਪਣੇ ਹੀ ਗਲ ਪਾਉਂਦੇ ਨੇ। ਖੁਸ਼ੀਆਂ ਵੰਡ ਤੇ ਖੁਸ਼ੀਆਂ ਪਾ ਲੈ, ਬੁੱਲ੍ਹਿਆ ਰੱਬ ਨੂੰ ਯਾਰ ਬਣਾ ਲੈ। ਹਰ ਲਮਹਾ ਹੱਸ ਕੇ ਜੀ ਲੈ, ਪਿਆਰ ਦੀ ਘੜੀ ਭਰ ਕੇ ਪੀ ਲੈ। ਕਲਮਾ ਪੜ੍ਹਿਆ ਉੱਤੋਂ ਉੱਤੋਂ ਤੇ ਗੱਲ ਅੰਦਰੋਂ ਨਾ ਮੈਂ ਜਾਣੀ। ਪੱਥਰਾਂ ਵਿੱਚੋਂ ਹੀਰੇ ਲੱਭਾਂ ਤੇ ਮਿੱਟੀ ਨਾ ਮੈਂ ਛਾਣੀ। ਮੁੱਲਾ ਰਹਿਣ ਦੇ ਝਗੜੇ ਜੰਨਤ ਦੇ, ਜਿੰਦ ਯਾਰ ਦੇ ਵਿਹੜੇ ਵੜ ਗਈ ਐ। ਸਾਨੂੰ ਲੋੜ ਨਾ ਹੋਰ ਜ਼ਮਾਨੇ ਦੀ, ਰੂਹ ਕਲਮਾ ਪਿਆਰ ਦਾ ਪੜ੍ਹ ਗਈ ਐ, ਰੂਹ ਕਲਮਾ ਪਿਆਰ ਦਾ ਪੜ੍ਹ ਗਈ ਐ। ਜੇ ਸੱਜਣ ਨਾ ਹੋਵੇ ਰਾਜ਼ੀ ਤੇ ਅਸਾਂ ਲਹੂ ਦੇ ਦੀਵੇ ਬਾਲੇ। ਛੱਡ ਬੁੱਲ੍ਹਿਆ ਓਏ ਉੱਥੇ ਕੀ ਵਸਣਾ, ਜਿੱਥੇ ਅੰਦਰ ਹੋਵਣ ਕਾਲੇ। ਬਾਬਾ ਬੁੱਲ੍ਹੇ ਸ਼ਾਹ ਜੀ ਕਹਿੰਦੇ ਹਨ, ਅੱਜ ਜੀ ਕਰਦਾ ਏ ਸੁੱਤੇ ਦਰਦ ਜਗਾਵਾਂ, ਮਹਿਰਮ ਰਾਜ਼ ਸਮਝ ਕੇ ਓਏ ਤੈਨੂੰ ਓਹਲੇ ਜ਼ਖ਼ਮ ਦਿਖਾਵਾਂ, ਤੈਨੂੰ ਓਹਲੇ ਜ਼ਖ਼ਮ ਦਿਖਾਵਾਂ। ਦਿਲ ਵੀ ਟੁੱਟਿਆ ਹਾਏ ਆਸ ਵੀ ਮੁੱਕੀ, ਓਏ ਜਾ ਬੇਕਦਰਾ ਯਾਰਾ। ਬੇਕਦਰਾਂ ਨਾਲ ਪਿਆਰ ਵਧਾ ਕੇ ਦੁੱਖ ਉਠਾਇਆ ਭਾਰਾ। ਬੰਦਿਆ ਇਹ ਹੈ ਝੂਠੀ ਦੁਨੀਆ, ਤੇਰਾ ਨਹੀਂ ਇਹ ਦੇਸ। ਉੱਠ ਬੁੱਲ੍ਹਿਆ ਉੱਠ ਦੇਖ ਲੈ, ਅਸੀਂ ਬਦਲੀ ਬੈਠੇ ਭੇਸ। ਸਾਡੀ ਜਿੰਦ ਨਿਮਾਣੀ ਕੂਕਦੀ, ਅਸੀਂ ਰੁਲ ਗਏ ਵਿੱਚ ਪਰਦੇਸ। ਸਖ਼ਤ ਜ਼ੁਬਾਨਾਂ ਰੱਖਣ ਵਾਲੇ ਦਿੰਦੇ ਨਹੀਂ ਨੁਕਸਾਨ। ਬੁੱਲ੍ਹਿਆ ਡਰ ਉਹਨਾਂ ਕੋਲੋਂ ਜਿਹੜੇ ਝੁਕ ਝੁਕ ਕਰਨ ਸਲਾਮ। ਐਬਾਂ ਵਾਲਾ ਬੰਦਾ ਮੈਂ, ਅੰਦਰੋਂ ਬਾਹਰੋਂ ਗੰਦਾ ਮੈਂ। ਰਹਿਮਤ ਰੱਬ ਦੀ ਕਜਿਆ ਮੈਨੂੰ, ਅਮਲੋਂ ਉਂਝ ਤਾਂ ਮੰਦਾ ਮੈਂ।
ਅਸੀਂ ਲੋਕ ਫ਼ਕੀਰ ਮਿਜ਼ਾਜ ਜਿਹੇ ਸੱਜਣ, ਅਸੀਂ ਹਰ ਇਨਸਾਨ ਦੇ ਡਸੇ ਆਂ। ਪਾ ਇਸ਼ਕ ਦੇ ਘੁੰਗਰੂ ਵਿੱਚ ਪੈਰਾਂ, ਅੱਜ ਬੁੱਲ੍ਹੇ ਵਾਂਗੂੰ ਨੱਚੇ ਆਂ, ਅੱਜ ਬੁੱਲ੍ਹੇ ਵਾਂਗੂੰ ਨੱਚੇ ਆਂ। ਮਰਦਿਆਂ ਨਾਲ ਕੋਈ ਨਹੀਂ ਮਰਦਾ, ਮਰ ਮਰ ਜੀਣਾ ਪੈਂਦਾ ਏ। ਫਟ ਕੇ ਲੀਰਾਂ ਹੋ ਜਾਏ ਸੀਨਾ, ਫੇਰ ਵੀ ਸੀਣਾ ਪੈਂਦਾ ਏ, ਫੇਰ ਵੀ ਸੀਣਾ ਪੈਂਦਾ ਏ। ਅਸਾਂ ਜੱਗ ਮਨਾ ਕੇ ਕੀ ਲੈਣਾ, ਸਾਡਾ ਯਾਰ ਹੀ ਮੰਨ ਜਾਏ ਕਾਫ਼ੀ ਏ। ਜਿਨ੍ਹਾਂ ਅਕਸ ਪਕਾਇਆ ਦਿਲਬਰ ਦਾ, ਉਹ ਤਸਵੀਰ ਦਾ ਸ਼ੌਕ ਨਹੀਂ ਰੱਖਦੇ। ਯਾਰ ਤੋਂ ਯਾਰ ਜੁਦਾ ਨਹੀਂ ਹੁੰਦਾ, ਯਾਰ ਤੋਂ ਯਾਰ ਜੁਦਾ ਨਹੀਂ ਹੁੰਦਾ। ਨਾ ਗੁਰਬਤ ਵਿੱਚ ਨਾ ਫੁਰਸਤ ਵਿੱਚ। ਮੈਂ ਪਾਕ ਮੁਹੱਬਤ ਕਰਦੀ ਆਂ, ਮੈਂ ਅੰਦਰੋ ਅੰਦਰੀ ਸੜਦੀ ਆਂ। ਮੁਸ਼ਕਿਲ ਪਈ ਤਾਂ ਅੱਖਾਂ ਖੁੱਲ੍ਹੀਆਂ, ਐਵੇਂ ਭੁੱਲਸੀ ਕਿ ਯਾਰ ਬਥੇਰੇ ਨੇ। ਮਨ ਦੇ ਮੈਲੇ, ਜ਼ੁਬਾਨ ਦੇ ਗੰਦੇ, ਸੁਥਰੇ ਬਣ ਕੇ ਫਿਰਦੇ ਨੇ। ਐਨ ਅਕਲ ਨਹੀਂ ਆਂਦੀ ਮੂਰਖਾਂ ਨੂੰ, ਭਾਵੇਂ ਕੋਲ ਬਿਠਾ ਕੇ ਦੱਸੀਏ ਜੀ। ਝੂਠੇ ਯਾਰ ਦਾ ਸੀਨਾ ਨਹੀਂ ਸਾਫ਼ ਹੁੰਦਾ, ਭਾਵੇਂ ਨਾਲ ਜ਼ੁਬਾਨ ਦੇ ਚੱਟੀਏ ਜੀ। ਪੱਥਰ ਪਾਣੀਆਂ ਵਿੱਚ ਨਹੀਂ ਮੋਮ ਬਣਦੇ, ਭਾਵੇਂ ਸੌ ਦਰਿਆ ਵਿੱਚ ਸੁੱਟੀਏ ਜੀ। ਮੁਹੰਮਦ ਬੂਟਿਆ ਕਦੇ ਰੰਨਾਂ ਮਿੱਤ ਨਹੀਂ ਹੋਈਆਂ, ਭਾਵੇਂ ਲੱਖ ਮੁਸੀਬਤਾਂ ਕੱਟੀਏ ਜੀ। ਸਹਿਕ ਸਹਿਕ ਕੇ ਜਿਨ੍ਹਾਂ ਨੂੰ ਮਰ ਗਿਆ ਮੈਂ, ਅੱਜ ਸੱਧਰਾਂ ਵਾਰਨ ਆ ਗਏ ਨੇ। ਲੀਰਾਂ ਪਾਟੀਆਂ ਵੇਖ ਕੇ ਹੱਸਦੇ ਸਨ, ਓਏ ਅੱਜ ਕਫ਼ਨ ਸਵਾਰਨ ਆ ਗਏ ਨੇ। ਫੜੀ ਬਾਂਹ ਨਹੀਂ ਵਿੱਚ ਮੁਸੀਬਤਾਂ ਦੇ, ਤੇ ਅੱਜ ਕਬਰ ਵਿੱਚ ਉਤਾਰਨ ਆ ਗਏ ਨੇ। ਜਿਨ੍ਹਾਂ ਫੁੱਲਾਂ ਨੂੰ ਸਹਿਕਦਾ ਬੁੱਲ੍ਹਾ ਮੋਇਆ, ਓਏ ਕਬਰ ਉੱਤੇ ਖਿਲਾਰਨ ਆ ਗਏ ਨੇ। ਘੜੀ ਘੜੀ ਕੀ ਤੱਕਦਾ ਏਂ ਘੜੀ ਵੱਲ, ਇੱਕ ਵਕਤ ਆਉਣਾ ਕਿਸੇ ਲਾਹ ਲੈਣੀ। ਐ ਰੇਸ਼ਮੀ ਸੂਟ ਵੀ ਪਾਟਣਾ ਏ, ਅਲਫੀ ਪਹਿਨ ਤੂੰ ਜਦੋਂ ਫਨਾ ਲੈਣੀ।
ਕਰੀਂ ਮਾਣ ਨਾ ਤੂੰ ਉੱਚੀਆਂ ਹਵੇਲੀਆਂ ਦਾ, ਓਏ ਇੱਥੇ ਮੰਜੀ ਸ਼ਰੀਕਾਂ ਨੇ ਡਾਹ ਲੈਣੀ। ਵਿਹਲੇ ਨੇ ਉਹ ਰੂਹ ਸਰਦਾਰ ਸਾਈਆਂ, ਜਿਨ੍ਹਾਂ ਵਕਤ ਅਖੀਰ ਵਾਹ ਵਾਹ ਲੈਣੀ। ਬੁੱਲ੍ਹੇ ਸ਼ਾਹ ਅੱਜ ਇੰਜ ਲੱਗਿਆ ਜਿਵੇਂ ਉਹ ਗਿਆ ਸਮਝਾ ਕੇ, ਚਾਨਣ ਕਰਿਆ ਜੀਵਨ ਦੇ ਵਿੱਚ ਮੇਰੇ ਰਾਹ ਰੁਸ਼ਨਾ ਕੇ, ਮੇਰੇ ਰਾਹ ਰੁਸ਼ਨਾ ਕੇ। ਵੀਡੀਓ ਪਸੰਦ ਆਈ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ, ਰੱਬ ਰਾਖਾ।